218 ਜੂਨ ਦੀ ਗੱਲ ਹੈ ਤੇ ਸ਼ਹਿਰ ਕਰਨੀ ਵਾਲਾ ਦੇ ਵਿੱਚ ਰਕਬਾ ਚਾਹਲਾ ਪਿੰਡ ਬੰਨਾਂ ਵਾਲਾ ਦੇ ਉੱਥੇ ਤਕਰੀਬਨ 30 ਤੋਂ ਲੈ ਕੇ 35 ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਤਿੰਨ ਤੇ ਚਾਰ ਤਕਰੀਬਨ ਫਾਇਰ ਵੀ ਹੋਏ ਉੱਥੇ ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ ਇਹ ਦੋ ਮੁੰਡਿਆਂ ਦੀ ਆਪਸ ਦੀ ਕੋਈ ਝਗੜਾ ਸੀਗਾ ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਰ ਵਿੱਚ ਇਹਨਾਂ ਦਾ ਜਬਾਨੀ ਤੌਰ ਤੇ ਪਹਿਲਾਂ ਝਗੜਾ ਹੋਇਆ ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਲਾ ਪਿੰਡ ਦੇ ਵਿੱਚ ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅ ਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ ਇਹ ਨਿਕਲ ਕੇ ਅਰਨੀ ਵਾਲਾ ਵਾਲੀ ਸਾਈਡ ਤੇ ਉਹ ਉੱਥੇ ਵੀ ਉਹਨਾਂ ਨੇ ਗੁੱਲੜੂ ਬਾਜੀ ਤੇ ਬਦਮਾਸ਼ੀ ਕੀਤੀ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 66 ਐਫ ਆਈ ਆਰ ਨੰਬਰ 65 2024 ਪੁਲਿਸ ਸਟੇਸ਼ਨ ਅਰਨੀ ਵਾਲਾ ਦੀ ਐਫ ਆਈ ਆਰ ਰਜਿਸਟਰ ਹੋਈ ਅੰਡਰ ਸੈਕਸ਼ਨ 307 303 324 336 160 ਆਈਪੀਸੀ 148 159 ਤੇ 2554 ਨਾਟ ਆਰਮਜ਼ ਐਕਟ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਇਹਦੇ ਵਿੱਚ ਜਿਹੜੇ ਮਕਦਮੇ ਦੇ ਵਿੱਚ ਦੋਸ਼ੀ ਨੇ ਉਹਨਾਂ ਦਾ ਨਾਮ ਹੈ ਕਰਨ ਸਿੰਘ 사ਜਨਪ੍ਰੀਤ ਕੁਲਦੀਪ ਸਿੰਘ ਸਨੀ ਰਤਨਪੁਰੀਆ ਪ੍ਰਿਤਪਾਲ ਸਿੰਘ ਸੁਖਪਾਲ ਸਿੰਘ ਬਲਜੀਤ ਸਿੰਘ ਹੈਪੀ ਸਿੰਘ ਪ੍ਰਕਾਸ਼ ਸਿੰਘ ਅੰਗਰੇਜ ਕਰਨ ਸਾਗਰ 사ਜਨ ਕਰਨ ਸਿੰਘ ਦੂਸਰੇ ਕਰਨ ਸਿੰਘ ਹੈ सोनू ਸਿੰਘ ਇਹ ਕੁੱਲ 14 ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ ਸਤਨਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਕੁਲਵਿੰਦਰ ਸਿੰਘ 사인 ਅਮਨਦੀਪ ਸਿੰਘ, ਰਾਹੁਲ ਪੱਲਾ, ਕੇਸ਼ਨ, ਰਾਜੂ ਕਟਾ, ਗੁਰਪ੍ਰੀਤ ਸਿੰਘ, ਦੋ ਗੁਰਪ੍ਰੀਤ ਸਿੰਘ ਨੇ ਇਹ ਟੋਟਲ 12 ਦੋਸ਼ੀ ਹੈਗੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਅ ਕੁੱਲ 8 ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਕਰਨ ਸਿੰਘ ਤੇ ਹਰਜਿੰਦਰਪ੍ਰੀਤ ਨੂੰ 19 ਤਰੀਕ ਨੂੰ ਨਾਲ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਲੜਾਈ ਦੇ ਵਿੱਚ ਕਾਫੀ ਸੀਗੇ ਜਿਹੜੇ ਰਿਕਵਰ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਅ ਦੋ ਦੋਸ਼ੀਆਂ ਦੇ ਕੋਲੇ ਕਥਿਤ ਤੌਰ ਤੇ ਵੈਪਨ ਵੀ ਹੈਗੇ ਸੀਗੇ ਜਿਹੜੇ ਕਿ ਉੱਥੇ ਮੌਕੇ ਤੇ ਫਾਇਰ ਹੋਏ ਸੀਗੇ ਉਹ ਦੋਸ਼ੀ ਅਜੇ ਭੱਜੇ ਹੋਏ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਇਹਨੂੰ ਤੋਂ ਇਲਾਵਾ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੈਗੇ ਨੇ ਗੁਰਵਿੰਦਰ ਸਿੰਘ ਸਤਰਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਤੇ ਤਲਵਿੰਦਰ ਇਹ ਦੋਸ਼ੀ 20 ਤਰੀਕ ਨੂੰ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋਏ ਨੇ ਇਹਨਾਂ ਦੋਸ਼ੀਆਂ ਦੀ ਪੁਲਿਸ ਰਿਮਾਂਡ ਲੈ ਕੇ ਅੱਗੇ ਇਹਨਾਂ ਤੋਂ ਬਾਕੀ ਵੈਪਨਸ ਦੀ ਰਿਕਵਰੀ ਕਰਵਾਈ ਜਾ ਰਹੀ ਹੈ ਜਿਹੜੇ ਉੱਥੇ ਲੜਾਈ ਝਗੜੇ ਦੇ ਵਿੱਚ ਵੈਪਨ ਯੂਜ਼ ਹੋਏ ਸੀਗੇ ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕਰਕੇ ਇੱਕ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਅਜਿਹੀ ਦੀ ਹੁਲੜਬਾਜੀ ਕਰਨਗੇ ਇਹਨਾਂ ਦੇ ਵਿੱਚੋਂ ਕਈਆਂ ਦੇ ਡਰਗ ਟੈਸਟ ਵੀ ਪੋਜ਼ਿਟਿਵ ਆਏ ਨੇ ਜਿਹੜੇ ਇਸ ਤਰ੍ਹਾਂ ਦੀ ਹੁਲੜਬਾਜੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਗੇ ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਪਰ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਕੋਈ ਵੀ ਟੋਲਰੈਂਸ ਨਹੀਂ ਜਿਹੜੀ ਹੈਗੀ ਉਹ ਦਿਖਾਈ ਜਾਊਗਾ ਸਰ ਕਾਰਨ ਕੀ ਬਣਿਆ ਵੀ ਲੜਾਈ ਦਾ ਇਹਨਾਂ ਦਾ ਆਪਸ ਵਿੱਚ ਕਾਰਨ ਬਣਿਆ ਜਿਹੜੀ ਮੇਨ ਸ਼ੁਰੂਆਤ ਹੋਈ ਸੀਗੀ ਇੱਕ ਸਨੀ ਰਤਨਪੁਰੀਆ ਤੇ ਕ੍ਰਿਸ਼ਨ ਇਹ ਦੋ ਜਣਿਆਂ ਦੀ ਆਪਸ ਦੇ ਵਿੱਚ ਕਿਸੇ ਲੜਕੀ ਨੂੰ ਲੈ ਕੇ ਲੜਾਈ ਹੋਈ ਸੀਗੀ ਉਹ ਪੁਲਿਸ ਵੈਰੀਫਾਈ ਕਰ ਰਹੀ ਹੈ ਵੀ ਇਹਦਾ ਦੀ ਕੋਈ ਆਪਸੀ ਪਰਸਨ ਰੰਜਿਸ਼ੀ ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣੇ ਨਾਲ ਦੀ ਟੋਲੀ ਦੇ ਮੁੰਡਿਆਂ ਨੂੰ ਇਕੱਠਾ ਕੀਤਾ ਏਜ तकरीबन 22 ਤੋਂ ਲੈ ਕੇ 27 ਸਾਲ ਦੀ ਏਜ ਹੈ ਇਹ ਅਲੱਗ-ਅਲੱਗ ਪਿੰਡਾਂ ਦੇ ਨੇ ਪਰ ਨੇੜਲੇ ਪਿੰਡਾਂ ਦੇ ਨੇ ਪਰ ਜਦੋਂ ਵੈਪਨ ਦੀ ਗੱਲ ਕਰੀਏ ਵੈਪਨ ਕਿੱਥੋਂ ਪ੍ਰੋਵਾਈਡ ਹੋਈ ਸੀ ਇਹਨਾਂ ਨੂੰ ਪਤਾ ਲੱਗ ਸਕਿਆ ਉਹ ਇਹਨਾਂ ਦੇ ਕੋਲੇ ਜੋ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈ ਉਹ ਵੈਪਨ ਨਜਾਇਜ਼ ਵੈਪਨ ਦੋ ਜਿਹੜੇ ਇਹਨਾਂ ਨੇ ਯੂਜ਼ ਕਰੇ ਨੇ ਖਿਲਾਫ ਪਹਿਲਾ ਮੁਕਦਮਾ ਦਰਜ ਨਹੀਂ ਗਿਰੋ ਨਹੀਂ ਕਹਿ ਸਕਦੇ ਕਿਉਂਕਿ ਸਾਰੇ ਨਵੀਂ ਏਜ ਦੇ ਬੰਦੇ ਨੇ ਗੈਂਗਸਟਰ ਲਿਸਟਡ ਨਹੀਂ ਹੈਗੇ ਲੇਕਿਨ ਇਹਨਾਂ ਦੇ ਖਿਲਾਫ ਕਈਆਂ ਦੇ ਖਿਲਾਫ ਦੋ ਮੁਕਦਮੇ ਨੇ ਇਹਨਾਂ ਦੇ ਵਿੱਚੋਂ ਖਤਰਾਮ ਸਿੰਘ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਇਨਰਿਕ ਲੱਭ ਇੱਕ ਤਲਵਿੰਦਰ ਸਿੰਘ ਜਿਹੜਾ ਅਰੈਸਟ ਹੋਇਆ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਇਸੇ ਤਰੀਕੇ ਨਾਲ ਪੰਜ ਪੰਜ ਦੋ ਮੁਕਦਮੇ ਕਿਸੇ ਰਿਕਲਾ ਇੱਕ ਮੁਕਦਮਾ ਸਾਰੇ ਲੜਾਈਆਂ ਦੇ ਆਪਸੀ ਝਗੜੇ ਦੇ ਮੁਕਦਮੇ ਇਹਨਾਂ ਦੇ ਖਿਲਾਫ ਦਰਜ ਨੇ ਇਹਨਾਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਦੇ ਨਸ਼ੇ ਦੇ ਮੁਕਦਮੇ ਵੀ ਦਰਜ ਨੇ ਉਸ ਸੰਬੰਧ ਤੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਉਸ ਟਾਈਮ ਤੇ ਜਿਨ੍ਹਾਂ ਦੇ ਡੋਪ ਟੈਸਟ ਪੋਜ਼ਿਟਿਵ ਸੀਗੇ ਉਹ ਨਸ਼ੇ ਖਾਣ ਦੇ ਆਦੀ ਨੇ ਜਾਂ ਨਸ਼ੇ ਦਾ ਕਾਰੋਬਾਰ ਵੀ ਕਰਦੇ ਨੇ ਉਸ ਐਂਗਲ ਦੇ ਉੱਤੇ ਪੁਲਿਸ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੀ ਹੈ